ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਜੀ ਦੀ ਬਾਣੀ ਦੀਪ ਗੰਧਾਰੀ ਰਾਗ ਵਿੱਚ ਚੱਲ ਰਹੀ ਹੈ। ਪਾਤਸ਼ਾਹ ਜੀ ਦੇ ਭਾਈ ਤਿੰਨ ਸ਼ਬਦ ਸੰਪੂਰਨ ਹੋਏ ਹਨ। ਆਓ ਅਗਲਾ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਦੇਵ ਗੰਧਾਰੀ ਮਨ ਹਰ ਕੀਰਤ ਹਰ ਸਾਧਹੁ, ਗਾਵਤ ਸੁਣਤ ਜਪਤ ਉਧਾਰੈ, ਵਰਨ ਅਬਰਨਾ ਸਭ ਹੂੰ। ਧੰਨ ਧੰਨ ਸੱਚੇ ਪਾਤਸ਼ਾਹ। ਪੰਚਮ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਬਦ ਦੀ ਰਮਤਾ ਕਰਦੇ ਹਨ। ਰਹਾਉ ਦੀ ਪੰਕਤੀ ਤੋਂ ਸ਼ਬਦ ਦੀ ਰਮਤਾ ਕਰਦੇ ਹਨ। ਕੇਂਦਰੀ ਭਾਵ ਪ੍ਰਗਟ ਕਰਦੇ ਹੋਏ ਪਾਤਸ਼ਾਹ ਜੀ ਬਚਨ ਕਰ ਰਹੇ ਹਨ। ਮਨ ਹਰ ਕੀਰਤ ਕਰ ਸਾਧਹੁ, ਗਾਵਤ ਸੁਣਤ ਜਪਤ ਉਧਾਰੈ, ਵਰਨ ਅਬਰਨਾ ਸਭ ਹੂੰ। ਪਾਤਸ਼ਾਹ ਜੀ ਬਚਨ ਕਰਦੇ ਹਨ, ਮਨ ਹਰ ਕੀਰਤ। ਮਹਾਰਾਜ ਜੀ ਕਹਿੰਦੇ ਮਨ ਦੇ ਵਿੱਚੋਂ ਉਹ ਅਕਾਲ ਪੁਰਖ ਪਰਮਾਤਮਾ ਦੀ ਜਸ ਕੀਰਤੀ ਗਾਣੀ ਚਾਹੀਦੀ ਹੈ, ਜਿਹਦੇ ਨਾਲ ਪਾਤਸ਼ਾਹ ਜੀ ਕਹਿੰਦੇ ਇਹ ਮਨ ਜਿਹੜਾ ਹੈ ਉਹ ਸਾਧਿਆ ਜਾਂਦਾ ਹੈ। ਮਨ ਦੇ ਰਾਹੀਂ ਜਦੋਂ ਮਾਲਕ ਨੂੰ ਜਿਵੇਂ ਜਿਹਬਾ ਰਾਹੀਂ ਆਪਾਂ ਧਿਆਉਂਦੇ ਹਾਂ, ਜਦੋਂ ਜਿਹਬਾ ਰਾਹੀਂ ਕੋਈ ਮਨੁੱਖ ਪ੍ਰਾਨੀ ਉਹਨੂੰ ਪਰਮਾਤਮਾ ਨੂੰ ਹਰੀ ਨੂੰ ਜਪਦਾ ਹੈ, ਤਾਂ ਸਹਿਜੇ ਸਹਿਜੇ ਮਨ ਜਿਹੜਾ ਹੈ ਉਹ ਵੀ ਟਿਕਣਾ ਸ਼ੁਰੂ ਹੋ ਜਾਂਦਾ ਹੈ। ਫਿਰ ਮਨ ਪੱਖੋਂ ਮਨੁੱਖ ਧਿਆਉਂਦਾ ਹੈ, ਮਨ ਜਿਹੜਾ ਉਹ ਧੁੱਪ ਜਾਂਦਾ, ਸਾਫ਼ ਹੋ ਜਾਂਦਾ ਹੈ। ਗਾਵਤ ਸੁਣਤ ਜਪਤ ਉਧਾਰੇ। ਮਹਾਰਾਜ ਜੀ ਕਹਿੰਦੇ ਉਹਨੂੰ ਗਾਉਣ ਦੇ ਨਾਲ, ਉਹਨੂੰ ਸੁਣਨ ਦੇ ਨਾਲ, ਉਹਨੂੰ ਜਪਣ ਦੇ ਨਾਲ ਮਹਾਰਾਜ ਜੀ ਕਹਿੰਦੇ ਇੱਕੋ ਜਿਹਾ ਫਲ ਪ੍ਰਾਪਤ ਹੁੰਦਾ ਹੈ। ਭਾਵੇਂ ਕੋਈ ਉਹਨੂੰ ਗਾ ਲੇ ਤੇ ਮਹਾਰਾਜ ਜੀ ਕਹਿੰਦੇ ਭਾਵੇਂ ਉਹਨੂੰ ਸੁਣ ਲੇ, ਭਾਵੇਂ ਜਪ ਲੇ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਉਹ ਮਨੁੱਖ ਨੂੰ, ਉਸ ਜੀਵ ਨੂੰ ਉਹਦੀ ਪ੍ਰਾਪਤੀ ਹੁੰਦੀ ਹੈ। ਇਹ ਨਹੀਂ ਕਿ ਗਾਉਣ ਦੇ ਨਾਲ ਬਹੁਤਾ ਫਲ ਪ੍ਰਾਪਤ ਹੁੰਦਾ ਹੈ, ਸੁਣਨ ਦੇ ਨਾਲ ਵੀ ਉਨਾ ਹੀ ਪ੍ਰਾਪਤ ਹੁੰਦਾ ਹੈ, ਜਪਣ ਦੇ ਨਾਲ ਤੇ ਮਹਾਰਾਜ ਜੀ ਕਹਿੰਦੇ ਉਧਾਰ ਹੁੰਦਾ ਹੈ, ਮਨ ਆਤਮਾ ਜਿਹੜੀ ਉਹ ਨਿਰਮਲ ਹੁੰਦੀ ਹੈ। ਬਰਨ ਅਬਰਨਾ ਸਭ ਹੂੰ। ਮਹਾਰਾਜ ਜੀ ਕਹਿੰਦੇ ਭਾਵੇਂ ਕੋਈ ਛੋਟੀ ਜਾਤ ਦਾ ਹੈ, ਉਹਦੇ ਨਾਲ ਕੋਈ ਉਹਦਾ ਲੈਣ ਦੇਣ ਨਹੀਂ, ਭਾਵੇਂ ਕੋਈ ਉੱਚੀ ਜਾਤ ਦਾ ਹੈ, ਬਰਨ ਅਬਰਨ ਸਭ ਹੂੰ। ਮਹਾਰਾਜ ਜੀ ਕਹਿੰਦੇ ਇੱਕੋ ਬਰਾਬਰ ਉਹ ਮਾਲਕ ਦੀ ਪ੍ਰਾਪਤੀ ਹੁੰਦੀ ਹੈ। ਉਹ ਕਿਸੇ ਵਰਨ ਵਰਨ ਤੋਂ ਪਰੇ ਆ, ਜਾਤ ਹਿੰਗਤਾ ਹਉਮੈ ਤੋਂ, ਕਿਉਂਕਿ ਪਰਮਾਤਮਾ ਦੀ ਕੋਈ ਜਾਤ ਵਰਨ ਨਹੀਂ ਹੈ। ਉਹ ਹਰ ਇੱਕ ਜੀਵ ਨੂੰ, ਪ੍ਰਾਨੀ ਮਾਤਰ ਨੂੰ ਇੱਕੋ ਜਿਹਾ ਉਪਦੇਸ਼ ਬਖਸ਼ਦੇ ਹਨ। ਹਰ ਵਾਸਤੇ ਉਹ ਪਰਮਾਤਮਾ ਦਾ ਇੱਕੋ ਸੰਦੇਹਾ, ਭਾਵ ਕਿ ਸੁਨੇਹਾ ਹੈ ਪਰਮਾਤਮਾ ਦਾ। ਬਾਣੀ ਰਾਹੀਂ ਉਪਦੇਸ਼ ਸਾਰਿਆਂ ਨੂੰ ਇੱਕੋ ਬਰਾਬਰ ਹੈ, ਭਾਵੇਂ ਕੋਈ ਕਿਸੇ ਜਾਤ ਵਰਨ ਦਾ ਹੋਵੇ। ਪਾਤਸ਼ਾਹ ਜੀ ਕਹਿੰਦੇ ਉਹ ਜਪ ਸਕਦਾ, ਧਿਆ ਸਕਦਾ, ਉਹਦੀ ਪ੍ਰਾਪਤੀ ਕਰ ਸਕਦਾ ਹੈ। ਉਹਦੇ ਨਾਲ ਕਿਸੇ ਉੱਚੀ ਜਾਤ ਜਾਂ ਨੀਵੀਂ ਜਾਤ ਦਾ ਕੋਈ ਸੰਬੰਧ ਨਹੀਂ ਹੈ, ਸਾਰਿਆਂ ਨੂੰ ਇੱਕੋ ਬਰਾਬਰ ਉਪਦੇਸ਼ ਹੈ। ਰਹਾਉ ਜਹ ਤੇ ਉਪਜਿਓ ਤਹੀਂ ਸਮਾਇਓ, ਇਹ ਬਿਧ ਜਾਣੀ ਸਭ ਹੂੰ। ਮਹਾਰਾਜ ਜੀ ਕਹਿੰਦੇ ਜਿਹਦੇ ਵਿੱਚੋਂ ਮਨੁੱਖ ਉਹ ਪਰਮਾਤਮਾ ਵਿੱਚੋਂ ਅੰਸ਼ ਚੋਂ ਪੈਦਾ ਹੁੰਦਾ ਹੈ, ਜਪ ਕੇ ਉਹਦੇ ਵਿੱਚ ਉਹਦੀ ਜੋਤ ਵਿੱਚ ਲੀਨ ਹੋ ਜਾਂਦਾ ਹੈ। ਜਹ ਤੇ ਉਪਜਿਓ, ਉਹ ਪੈਦਾ ਕਰਨ ਵਾਲਾ, ਉਹ ਭੇਜਣ ਵਾਲਾ ਵੀ ਮਾਲਕ ਹੈ। ਪੰਜਾਂ ਤੱਤਾਂ ਦੇ ਸਰੀਰ ਦੀ ਰਚਨਾ ਕਰਕੇ ਉਹਦੇ ਵਿੱਚ ਉਹ ਮਾਲਕ ਦੀ ਅੰਸ਼ ਆਤਮਾ ਉਹ ਮਾਲਕ ਰੱਖਦਾ ਹੈ। ਤੇ ਜਦੋਂ ਕੋਈ ਪ੍ਰਾਨੀ ਜਪਦਾ ਹੈ, ਧਿਆਉਂਦਾ ਹੈ ਜੀਵ, ਤੇ ਜਪ ਕੇ ਉਹ ਪਰਮਾਤਮਾ ਦੀ ਜੋਤ ਵਿੱਚ ਆਤਮਾ ਦੀ ਜੋਤ ਮਿਲਦੀ ਹੈ। ਆਤਮਾ ਤੇ ਪਰਮਾਤਮਾ ਦਾ ਮਿਲਨ ਹੋ ਜਾਂਦਾ ਹੈ, ਪ੍ਰਾਪਤੀ ਹੋ ਜਾਂਦੀ ਹੈ। ਤੇ ਮਹਾਰਾਜ ਜੀ ਇਸ ਬਾਰੇ ਦੱਸ ਰਹੇ ਹਨ, ਕਹਿੰਦੇ ਭਾਈ ਉਹ ਮਾਲਕ ਨੂੰ ਜਪਣ ਦੇ ਨਾਲ, ਧਿਆਉਣ ਦੇ ਨਾਲ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦੀ ਹਰੀ ਦੀ ਪ੍ਰਾਪਤੀ ਨੂੰ, ਜਹ ਤੇ ਉਪਜਿਓ ਤਹੀਂ ਸਮਾਇਓ, ਜਿਹਦੇ ਵਿੱਚੋਂ ਉਪਜਦਾ ਉਹਦੇ ਵਿੱਚ ਲੀਨ ਹੋ ਜਾਂਦਾ ਹੈ, ਸਮਾ ਜਾਂਦਾ, ਇੱਕ ਹੋ ਜਾਂਦਾ। ਪਾਤਸ਼ਾਹ ਜੀ ਕਹਿੰਦੇ ਇਹ ਬਿਧ ਜਾਣੀ ਤਬ ਹੂੰ, ਪਰ ਉਹ ਜਾਣਿਆ ਜਾਂਦਾ ਹੈ ਜਦੋਂ ਉਹਦੀ ਸਮਝ ਆਉਂਦੀ ਹੈ। ਉਹ ਮਾਲਕ ਦੇ ਵਿੱਚ ਜਦੋਂ ਕੋਈ ਜੁੜਦਾ ਤੇ ਉਹਦੀ ਮਹਾਰਾਜ ਜੀ ਦੇ ਨਾਲ ਮੇਲ ਹੋ ਜਾਂਦਾ, ਜਾਣ ਪਛਾਣ ਹੋ ਜਾਂਦੀ ਹੈ। ਪੜ੍ਹਨ ਤੋਂ ਬਿਨਾਂ ਨਹੀਂ, ਸ਼ਬਦ ਨੂੰ ਜਪਣ ਤੋਂ ਬਿਨਾਂ ਨਹੀਂ, ਗਾਉਣ ਤੋਂ ਬਿਨਾਂ ਨਹੀਂ, ਸੁਣਨ ਤੋਂ ਬਿਨਾਂ ਨਹੀਂ ਉਹਦੀ ਪ੍ਰਾਪਤੀ ਹੁੰਦੀ। ਕਿਉਂਕਿ ਜਦੋਂ ਉਹ ਮਾਲਕ ਨੂੰ ਜਾਣ ਲੈਂਦਾ, ਉਹਨੂੰ ਜਪ ਕੇ, ਉਹਨੂੰ ਧਿਆ ਕੇ, ਉਹਦੀ ਵਿਚਾਰ ਸੁਣ ਕੇ, ਉਹਦੇ ਗੁਣਾਂ ਨੂੰ ਜਦੋਂ ਧਾਰਨ ਕਰਦਾ ਕੋਈ ਵੀ ਪ੍ਰਾਨੀ, ਕੋਈ ਵੀ ਜੀਵ, ਤੇ ਮਹਾਰਾਜ ਜੀ ਕਹਿੰਦੇ ਫਿਰ ਸਾਡੀ ਆਤਮਾ ਜਿਹੜੀ ਉਹ ਪਰਮਾਤਮਾ ਦੇ ਵਿੱਚ ਲੀਨ ਹੁੰਦੀ ਹੈ, ਇੱਕ ਹੁੰਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਉਹਦੇ ਵਿੱਚ ਸਮਾ ਜਾਂਦੀ ਹੈ। ਜਹ ਜਹ ਜਹਾਂ ਜਹਾਂ ਇਹ ਦੇਹੀ ਧਾਰੀ, ਰਹਿਣ ਨਾ ਪਾਇਓ ਕਬਹੂੰ।
ਤੇ ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਜਗ੍ਹਾ ਤੇ ਅਸੀਂ ਦੇਹੀਆਂ ਧਾਰ ਚੁੱਕੇ ਹਾਂ, ਜਨਮ ਲੈ ਚੁੱਕੇ ਹਾਂ। ਜਹਾਂ ਜਹਾਂ ਇਹ ਦੇਹੀ ਧਾਰੀ, ਜੱਜਾ ਹਾਹੇ ਨੂੰ ਕੰਨਾ ਇਹਨੂੰ ਜਹਾਂ ਬੋਲਣਾ, ਕਿ ਜਹਾ ਵੀ ਬੋਲ ਦਿੰਦੇ ਹਨ, ਪਰ ਬਿੰਦੀ ਲਾ ਕੇ ਬੋਲਣਾ। ਇਹ ਦੇਹੀ ਮਹਾਰਾਜ ਜੀ ਕਹਿੰਦੇ ਅਸੀਂ ਇਹ ਆ ਮਨੁੱਖ ਜਿਹੜਾ ਕਈ ਦੇਹਾਂ ਪਹਿਲੋਂ ਧਾਰ ਚੁੱਕਾ ਹੈ। ਜਹ ਜਹ ਇਹ ਦੇਹੀ ਧਾਰੀ ਰਹਿ ਨਾ ਪਾਇਓ ਕਬਹੂ। ਤੇ ਮਹਾਰਾਜ ਜੀ ਕਹਿੰਦੇ ਉਹ ਮਾਲਕ ਤੋਂ ਬਿਨਾਂ ਪ੍ਰਾਪਤੀ ਨਹੀਂ ਹੈ। ਸੁਖ ਆਇਓ ਭੈ ਭਰਮ ਬਿਨਾਸੇ, ਕਿਰਪਾਲ ਹੋਏ ਪ੍ਰਭ ਜਬ ਹੂੰ। ਮਹਾਰਾਜ ਜੀ ਕਹਿੰਦੇ ਜਦੋਂ ਕਿਰਪਾਲ ਹੋ ਜਾਂਦਾ, ਕਿਰਪਾ ਕਰ ਦਿੰਦਾ। ਤੇ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਹਰੀ ਸੁਖ ਆਇਓ ਭੈ ਭਰਮ ਬਿਨਾਸੈ। ਤੇ ਮਹਾਰਾਜ ਜੀ ਕਹਿੰਦੇ ਫਿਰ ਭਰਮ ਭੈ ਭਰਮ ਦਾ ਨਾਸ ਹੋ ਜਾਂਦਾ, ਫਿਰ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਕਿਰਪਾਲ ਹੋਏ ਪ੍ਰਭ ਜਬ ਹੂੰ, ਜਦੋਂ ਹਰੀ ਪ੍ਰਮਾਤਮਾ ਪਰਮੇਸ਼ਰ ਜਿਹੜਾ ਕਿਰਪਾਲੂ ਕਿਰਪਾ ਕਰ ਦਿੰਦੇ ਹਨ। ਇਹ ਮਹਾਰਾਜ ਜੀ ਕਹਿੰਦੇ ਫਿਰ ਸੁੱਖ ਸਦਾ ਵਾਸਤੇ ਮਿਲਦਾ ਮਨੁੱਖ ਨੂੰ। ਇਹ ਸੰਸਾਰੀ ਆਤਮਿਕ ਸੁੱਖ, ਸਰੀਰਕ ਸੁੱਖ ਹਨ, ਕਰਮ ਸੁੱਖ। ਜਿਹੜਾ ਆਤਮਾ ਨੂੰ ਮਿਲਦਾ ਸੁੱਖ ਉਹ ਸਦਾ ਅਟੱਲ ਸੁੱਖ ਹੈ। ਪਾਤਸ਼ਾਹ ਜੀ ਕਹਿੰਦੇ ਫਿਰ ਸੁੱਖ ਪਾਉਂਦਾ ਮਨੁੱਖ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਸਾਧ ਸੰਗ ਤਜ ਲਭਹੂੰ। ਮਹਾਰਾਜ ਜੀ ਕਹਿੰਦੇ ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਆਨਸਰ ਦਿੰਦੇ ਹਨ, ਬੇਨਤੀ ਕਰਦੇ ਨੇ, ਕਹੋ ਨਾਨਕ ਮੈਂ ਨਾਨਕ ਮੇਰੇ ਪੂਰੇ ਮਨੋਰਥ। ਮਹਾਰਾਜ ਜੀ ਕਹਿੰਦੇ ਮੇਰੇ ਸਾਰੇ ਮਨੋਰਥ ਪੂਰੇ ਹੋ ਗਏ। ਕਿਵੇਂ? ਸਾਧ ਸੰਗ ਪਾਉਣ ਦੇ ਨਾਲ, ਸਾਧ ਸੰਗ ਦੀ ਪ੍ਰਾਪਤੀ ਦੇ ਨਾਲ। ਤਜ ਲਭ ਹੂੰ, ਲਾਭ ਲੋਭ ਜਿਹੜਾ ਹੈ ਉਹਨੂੰ ਤਜ ਦਿੰਦਾ ਮਨੁੱਖ, ਛੱਡ ਦਿੰਦਾ। ਇਹਦੇ ਕਈਆਂ ਨੇ, ਲੇਖਕਾਰਾਂ ਨੇ, ਟੀਕਾਕਾਰਾਂ ਨੇ ਲਬ ਅਰਥ ਕੀਤੇ ਹਨ। ਲਬ ਦਾ ਅਰਥ ਹੁੰਦਾ ਕਿ ਜੀਭ ਦਾ ਸਵਾਦ। ਲੋਭ, ਲਬ ਹੁੰਦਾ ਅਲੱਗ, ਲੋਭ ਹੁੰਦਾ ਅਲੱਗ। ਲੋਭ ਹੁੰਦਾ ਜਿਹੜਾ ਤ੍ਰਿਸ਼ਨਾ ਜਾਗਦੀ ਹੈ, ਲੋਭ ਜਾਗਦਾ ਸਾਡੇ ਅੰਦਰ, ਉਹਨੂੰ ਲੋਭ ਕਿਹਾ ਜਾਂਦਾ। ਲਬ ਹੁੰਦਾ ਤ੍ਰਿਸ਼ਨਾ ਦਾ ਸਵਾਦ, ਤ੍ਰਿਸ਼ਨਾ ਦਾ ਲੋਭ ਕਰਨਾ, ਉਹਨੂੰ ਲਬ ਕਹਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਜੀਭ ਦਾ ਸਵਾਦ ਮਨੁੱਖ ਉਹ ਛੱਡ ਦਿੰਦਾ ਜਦੋਂ ਸਾਧ ਸੰਗ ਦੀ ਪ੍ਰਾਪਤੀ ਹੁੰਦੀ ਹੈ, ਇਹਨੂੰ ਤਜ ਦਿੰਦਾ। ਜੇ ਲੋਭ ਕਹੀਏ ਤਾਂ ਵੀ ਠੀਕ ਹੈ। ਮਹਾਰਾਜ ਜੀ ਕਹਿੰਦੇ ਲੋਭ ਜਾਂ ਲਬ, ਜੀਭ ਦਾ ਸਵਾਦ ਉਹ ਵਿਸਰ ਜਾਂਦਾ, ਫਿਰ ਪਰਮਾਤਮਾ ਦੇ ਨਾਲ ਲਿਵ ਸੁਰਤੀ ਜੁੜ ਜਾਂਦੀ। ਜਦੋਂ ਸਾਧ ਸੰਗਤ ਰਾਹੀਂ ਮਨੁੱਖ ਉਹਦੀ ਪ੍ਰਾਪਤੀ ਕਰ ਲੈਂਦਾ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਜਿਹੜੇ ਮਨੋਰਥਾਂ ਕਰਕੇ ਜਿਹੜੇ ਭੱਜਦਾ ਫਿਰਦਾ ਮਨੁੱਖ ਸੰਸਾਰੀ ਪਦਾਰਥਾਂ ਵਾਸਤੇ, ਇੱਛਾਵਾਂ ਵਾਸਤੇ ਲੋਭ ਕਰਦਾ।
ਇਹ ਮਹਾਰਾਜ ਜੀ ਉਹ ਤਜ ਦਿੰਦੇ ਹਨ, ਖਤਮ ਕਰ ਦਿੰਦੇ ਹਨ। ਫਿਰ ਮਨੁੱਖ ਉਹਦੀ ਚਰਨ ਕਮਲਾਂ ਨਾਲ ਪ੍ਰੇਮ ਕਰਦਾ, ਉਹਦੀ ਪ੍ਰਾਪਤੀ ਕਰ ਲੈਂਦਾ। ਇਹ ਪਾਤਸ਼ਾਹ ਜੀ ਭਾਈ ਅੱਜ ਦੇ ਫਰਮਾਨ ਬਖਸ਼ਦੇ ਹਨ। ਇਸ ਸ਼ਬਦ ਦੇ ਵਿੱਚ ਮਹਾਰਾਜ ਜੀ ਸਾਨੂੰ ਉਹ ਪਰਮੇਸ਼ਰ ਨਾਲ ਜੁੜਨ ਦੀ ਬਖਸ਼ਿਸ਼ ਕਰਦੇ ਹਨ ਕਿ ਸਦਾ ਹੀ ਮਨ ਦੇ ਰਾਹੀਂ ਉਹਨੂੰ ਧਿਆਉਣਾ ਕਰੀਏ। ਹਰ ਕੀਰਤ ਹਰ ਸਦ ਹੂੰ, ਸਦਾ ਵਾਸਤੇ ਮਹਾਰਾਜ ਜੀ ਕਹਿੰਦੇ ਸਦਾ ਵਾਸਤੇ ਉਹਨੂੰ ਧਿਆਈਏ, ਸਦਾ ਵਾਸਤੇ ਉਹਨੂੰ ਜਪੀਏ, ਫੁਰਨਿਆਂ ਰਹਿਤ ਉਹਦੀ ਭਗਤੀ ਕਰੀਏ, ਉਹਦਾ ਸੰਗਤ ਕਰੀਏ। ਤੇ ਮਹਾਰਾਜ ਜੀ ਕਹਿੰਦੇ ਗਾਵਤ ਸੁਣਤ ਜਪਤ ਉਧਾਰੈ, ਗਾਣ ਦੇ ਨਾਲ, ਸੁਣਨ ਦੇ ਨਾਲ, ਜਪਣ ਦੇ ਨਾਲ ਉਧਾਰ ਹੋ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਮਨੁੱਖ ਇਹ ਜਾਤਾਂ ਪਾਤਾਂ ਤੋਂ, ਵਰਨਾਂ ਤੋਂ ਉੱਚਾ ਉੱਠ ਜਾਂਦਾ ਤੇ ਸਦਾ ਵਾਸਤੇ ਉਹਦੀ ਭਗਤੀ ਕਰਕੇ ਆਪਣੇ ਜੀਵਨ ਨੂੰ ਸਫਲ ਬਣਾ ਲੈਂਦਾ। ਇਹ ਭਾਈ ਅੱਜ ਦੇ ਸ਼ਬਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।